ਚੱਲ ਚੱਲ ਚੱਲ, ਉਸ ਨੂੰ ਮਾਰ ਹਨੀ ਨੂੰ ਫੋਨ, ਉਸ ਨੂੰ ਅੱਗੇ ਵਿੱਕੀ ਨੂੰ।
ਵਿੱਕੀ ਅੱਗੇ ਆ ਰਿਹਾ ਹੈ, ਲਾਲ ਰੰਗ ਦਾ ਐਸ਼ਰ।
ਸਾਲੇ ਨੇ ਹੌਲੀ ਵੀ ਕਰ ਰਿਹਾ ਹੁਣ।
ਖੜਾ।
ਆਦਾ ਵੱਧ ਹੀ ਆ ਲਾ।
ਹੂੰ ਹੂੰ।
ਹੁਣ ਉਹ ਗਿਆ ਵੀ।
ਉਹ।
ਕਿਹੜਾ ਇਹੀ ਹੈ? ਆਹੀ ਹੈ। ਚਲੋ ਫਿਰ ਕਿੱਥੇ ਜਾਏਗਾ? ਚੱਲ, ਕਿੱਧਰ ਨਹੀਂ ਜਾਂਦਾ।
ਮੋੜੇਗਾ, ਮੋੜੇਗਾ, ਮੋੜ ਅੰਗੇ ਤੈਨੂੰ ਮੋੜਨ ਦਿੰਦੇ ਆ, ਖੜ ਜਾ।
ਚੱਲ ਐਂ ਕਰ, ਇੱਧਰ ਕਰ ਮੇਰੇ ਕਨੀ ਹੁਣ।
ਠਹਿਰ ਜਾ, ਪਿੱਛੇ
ਉਹ ਵਿੱਚ ਮਾਰੇਗਾ, ਖੜ ਜਾ।
ਪਿੱਛੇ ਨਾ ਮਾਰੇ।
ਫਿਰ ਲਾਈਟਾਂ ਦੇ ਘੇਰਦਾ ਨੂੰ ਸਾਲੇ ਨੂੰ।
ਕੋਈ ਨਹੀਂ, ਕੋਈ ਨਹੀਂ, ਚੱਲਣ ਦੇ। ਉਹ ਨੋਨੇ ਬੈਕ ਮਾਰ ਸਕਦਾ।
ਨਹੀਂ ਮਾਰਦਾ ਜੀ।
ਲਾਈਟਾਂ ਦੇ ਘੇਰ ਦੇ ਨੂੰ ਰਾਮ ਨਾਲ।
ਵੀਡੀਓ ਬਣਾਓ, ਵੀਡੀਓ।
ਬਣਾ ਰਹੇ, ਬਣਾ ਰਹੇ।
ਲੈ ਇਹ ਲਾਈਟਾਂ ਦੇ ਬਹੁਤ ਜਗ੍ਹਾ ਉਹ ਨੋਨੇ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੋੜਨ ਦੇ, ਜਿੱਧਰ ਜਾਂਦਾ ਜਾਣ ਦੇ।
ਇੱਕ ਮਿੰਟ ਅੰਕਲ, ਜਾਣ ਦੇ ਉਹਨੂੰ।
ਉਹ
ਕੋਈ ਨਹੀਂ, ਕੋਈ
ਪਿੱਛੇ ਰੱਖ ਫਾਸਲਾ।
ਇਹ ਇੱਧਰ ਨੂੰ ਮੋੜੇਗਾ, ਦਿੱਲੀ ਵਾਲ ਨੂੰ।
ਮੋੜਨ ਦੇ, ਮੋੜਨ ਦੇ, ਜਿੱਧਰ ਨੂੰ ਮੋੜਦਾ। ਉਹ ਦੇਖ।
ਲਾ ਦੀ ਅੱਡੀ ਨੇ। ਪਿੱਛੇ ਰੱਖ।
ਕੋਈ ਨਹੀਂ, ਕੋਈ ਨੀ।
ਲਾ ਫੋਨ, ਫੋਨ ਲਾ ਲੈ।
ਇਹਦੇ ਡਰਾਈਵਰ ਦੀ ਕਟਾਈ ਕਰਾਂਗੇ ਚੰਗੀ। ਇਹਦਾ ਜੀਪੀਐਸ ਲੱਗਿਆ ਵਾ, ਭੱਜ ਸਕਦਾ ਨਹੀਂ ਕਿਤੇ।
ਪਤਾ ਨਾ ਲੱਗਿਆ ਨਹੀਂ ਤੁਹਾਨੂੰ। ਫੋਨ ਲਾ ਰਿਹਾ ਉਹਦੇ, ਫੋਨ ਤੇ ਗੱਲਾਂ ਕਰ ਰਿਹਾ।
ਲਾਈ ਜਾਣ।
ਬਸ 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 ਬਸ, ਕੋਈ ਨਹੀਂ, ਮੂਹਰੇ ਨਾ ਗੱਡੀ।
ਨਹੀਂ ਕਰਦਾ। ਉਹਨੂੰ ਕਹਿ ਆਰਾਮ ਨਾਲ ਕਰੀ ਵਿੱਕੀ ਨੂੰ।
ਉਹ ਆਰਾਮ ਨਾਲ, ਆਰਾਮ ਨਾਲ, ਉਹ ਕੱਟ ਮਾਰਦਾ ਉਹ। ਇੱਧਰ ਦਿਖਾ, ਕੱਟ ਮਾਰੂਗਾ।
ਮਾਰਨ ਦੇ, ਕੋਈ ਨਹੀਂ।
ਕਿਸੇ ਦੇ ਵਿੱਚ ਨਾ ਮਾਰੇ,
ਯਾਰ ਆਹੋ, ਉਹੀ ਤਾਂ ਹੈ।
ਕਿਸੇ ਦੇ ਵਿੱਚ ਨਾ। ਚੱਲ ਬੰਦ ਕਰ ਦੇ, ਬੰਦ ਕਰ ਦੇ, ਹੂਟਰ ਬੰਦ, ਹੂਟਰ ਬੰਦ ਕਰ ਦੇ। ਕੋਈ ਨੀ। ਇਹਨੂੰ ਚੱਲਣ ਦੇ, ਕਿੱਥੇ ਚਲੇ ਜਾਏਗਾ?
ਚੱਲਣ ਦੇ ਉਹਨਾਂ ਕੋਈ ਨੀ।
ਵਿੱਕੀ ਨੂੰ ਕਹਿ ਦੂਰ ਰੱਖੋ ਹੱਥ, ਪੰਡਤ ਜੀ ਇਸ਼ਾਰਾ ਦੋ ਧਿਆਨ ਸੇ।
ਬ੍ਰੇਕ ਮਾਰੂਗਾ ਤਾਂ ਫੋਨ ਨਾ ਸੁਣੀ ਕੋਈ, ਫੋਨ ਨਾ ਸੁਣ, ਫੋਨ ਨਾ ਸੁਣ।
ਓਏ ਅਨਮੋਲ ਦਾ ਫੋਨ ਚੱਕੀ। ਫੋਨ ਨਾ ਬਾਅਦ ਚ ਕਰੀ ਬਾਈ ਬਣ ਕੇ।
ਬਾਅਦ ਚ ਕਰੀ ਪਿਆ। ਹੈਲੋ, ਕੱਟ ਮਾਰੂਗਾ ਦੇਖੀ, ਮੈਂ ਇੱਧਰ ਮੁੜੂਗਾ ਦੇਵੀਗੜ੍ਹ ਨੂੰ। ਹੈਲੋ, ਮੈਂ ਗੱਡੀ ਪਿੱਛੇ, ਬਾਅਦ ਚ ਕਰਾਂ ਤੈਨੂੰ।
ਦੇਵੀਗੜ੍ਹ ਨੂੰ ਮੁੜੂਗਾ ਜੀ।
ਹੜਾ ਦੇ ਵਿੱਚ।
ਆ ਵਿੱਕੀ, ਵਿੱਕੀ ਇਹਨੂੰ ਜਮੀ ਨਹੀਂ ਚਲਾਉਣ ਦਾ ਪਤਾ ਕੰਜਰ ਦੇ ਨੂੰ।
ਜਿਵੇਂ ਚੱਲ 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 ਚੱਲ, ਜਾਣ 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 ਦੇ।
ਜਾਣ ਦੇ ਦੋਨੇ ਮੂਹਰੇ ਹੁਣ ਬਣਾ ਬਾਈ ਵੀਡੀਓ।
ਉਹ ਕਰ ਗਿਆ, ਉਹ ਲੈ ਗਿਆ ਮੋੜ ਕੇ, ਉਹ ਲੈ ਗਿਆ ਮੋੜ ਕੇ।
ਉਹ ਕਰ ਗਿਆ ਓਏ। ਵਿੱਕੀ ਨੂੰ ਗੱਡੀ ਚਲਾਉਣ ਦੀ ਜੱਜਮੈਂਟ ਹੀ ਨਹੀਂ ਬਾਈ।
ਉਹ ਯਾਰ ਹੋਰੇ ਪਾਸੇ ਕੱਟ ਮਾਰ ਦਿੰਦਾ ਉਹ। ਆਦੇ ਹੁਣ ਕਿਤੇ
ਆਪਣੇ ਵਿੱਚ ਹੀ ਮਾਰ ਗਿਆ ਸੀ। ਮੋਰੂ ਕਾਰ ਆ ਰਹੀ ਹੈ। ਉਹ ਮੋਰੂ ਆਪਣੇ ਵਾਲੀ ਹੋਈ ਆ ਕਾਰ ਉਹਨਾਂ ਦਾ।
ਦੇਖੀ ਕਿਤੇ। ਨਾ ਨਾ, ਆਪਣੇ ਕਾਹਨੂੰ ਆਇਆ
ਆ ਪ੍ਰਦੀਪ ਆ ਰਿਹਾ ਪਿੱਛੇ।
ਬੁਲਾਈ ਨਾ। ਹਾਂ ਬਰ
ਆਪਣੇ ਵਾਲੇ ਨਾ ਇੱਕ ਬੰਦਾ ਜਾਂ ਦੋ ਬੰਦੇ ਦੇਖਾਂਗੇ ਆਪਾਂ, ਸੈਟਿੰਗ ਕਰਕੇ ਤਾਰਾਂਗੇ, ਪ੍ਰਦੀਪ ਨਾਲ ਚੜਾਵਾਂਗੇ।
ਗੇਟਵੇ ਤੇ ਚੜਨਾ ਜਦੋਂ ਇੱਕ ਬੰਦੇ ਨੇ।
ਹਾਂ।
ਉਹ ਵਿੱਕੀ ਨਾਲ ਚੜਾਉਣਾ ਇੱਕ ਦੋ ਬੰਦੇ।
ਨਾ ਨਾ ਨਾ, ਗੈਪ ਪੈ ਜੂਗਾ।
ਨਾ ਨਾ, ਵਿੱਕੀ ਪਲਟਾ ਦੂ ਉਹਨਾਂ ਨੂੰ, ਵਿੱਕੀ ਨਾਲ ਲਗਾ ਦੋ।
ਇਹ ਕੋਈ ਇਹਨੂੰ ਸਾਨੂੰ ਡੰਗਰ ਇਹਨੂੰ ਨਹੀਂ ਕੋਈ ਡੰਗਰ।
ਜਾ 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 ਜਾ, ਕੋਈ ਤਾਂ ਫਾਂਸੀ ਚੱਲੀ ਫਿਰਦਾ।
ਉਹ ਨੱਕ ਬਿਠਾ ਰੱਖਿਆ ਰਾਜਾ ਠੇਕੇਦਾਰਾਂ ਵਾਲਾ।
ਕਿਹੜਾ ਨੱਕਿਆ? ਅੱਛਾ।
ਹਾਂ।
ਜੈ ਭਗਵਾਨ ਪਰਸ਼ੂਰਾਮ ਜੀ ਕੀ ਜੈ, ਗਊ ਮਾਤਾ ਕੀ। ਸੋ ਗਊ ਰਕਸ਼ਾ ਦਲ ਦੀ ਟੀਮ ਪਟਿਆਲਾ ਵਿੱਕੀ ਵਿਕਾਸ ਕੰਬੋਜ ਜੀ, ਸੰਜੀਵ ਸ਼ਰਮਾ ਸੋ ਲੱਗੇ ਹੋਏ ਆ।
ਹੈਲੋ। ਹਾਂਜੀ, ਇਹ ਜੀ ਵਾਪਸ ਭਵਾਨੀਗੜ੍ਹ ਨੂੰ ਪਾਲੀ ਗੱਡੀ ਇਹਨੇ ਮੋੜ ਕੇ ਇੱਥੋਂ ਪਟਿਆਲੇ ਤੋਂ ਸੰਗਰੂਰ ਵੱਲ ਨੂੰ ਜਾ ਰਿਹਾ ਹੈਗਾ ਕੰਟੇਨਰ ਵਾਪਸ।
ਔਰ ਸਾਡੇ ਸਤੀਸ਼ ਪ੍ਰਧਾਨ ਜੀ ਜੋ ਆ ਆਲ ਮੁੱਖ ਭਾਰਤ ਕੇ ਗਊ ਰਕਸ਼ਾ ਦਲ ਕੇ ਪ੍ਰਧਾਨ, ਉਹਨਾਂ ਦੀ ਗੱਡੀ ਵੀ ਲੱਗੀ ਹੋਈ ਆ ਔਰ ਇਹ ਗੱਡੀ ਰੋਕ ਨਹੀਂ ਰਿਹਾ ਹੈਗਾ ਔਰ ਬੜੀ ਬੁਰੀ ਤਰੀਕੇ ਨਾਲ ਭਜਾ ਰਿਹਾ ਔਰ ਸਾਈਡਾਂ ਮਾਰ ਰਿਹਾ।
ਹਾਂ, ਪਿੱਛੇ ਲੱਗੇ ਹੋਏ ਆ ਜੀ ਟਕਾਲੇ ਵਾਲੇ ਪੁਲ ਟੱਪਣ ਵਾਲੇ ਹੈਗੇ।
ਸੋ ਹੁਣ ਇਸ ਗੱਡੀ ਨੂੰ ਫੜਾਂਗੇ ਔਰ ਇਸ ਗੱਡੀ ਵਿੱਚ ਬੈਲ ਲੱਦੇ ਹੋਏ ਆ। ਇਹ ਇਹ ਸਾਡੇ ਸੁਨਾਮ ਗਊ ਰਕਸ਼ਾ ਦਲ ਟੀਮ ਦੀ ਗੱਡੀ ਔਰ ਸਾਡੇ ਪਤਣਾ ਤੋਂ ਹੈ।
ਓਏ ਹੋਏ ਹੋਏ, ਇਹਨੇ ਕੁਛ ਨਹੀਂ ਕਰਨਾ।
ਔਰ ਤੁਸੀਂ ਦੇਖ ਸਕਦੇ ਹੋ ਇਹ ਗੱਡੀ ਦੇ ਮਗਰ ਲੱਗੇ ਹੋਏ ਆ ਔਰ ਜਿਵੇਂ ਵੀ ਇਨਪੁਟ ਇਨਪੁਟ ਹੋਏਗੀ ਮੈਂ ਜ਼ਰੂਰ ਸ਼ੇਅਰ ਕਰਾਂਗਾ।
ਤੂੰ ਗੱਡੀ ਫੜਾ ਮੈਨੂੰ। ਸੋ ਗੱਡੀ ਚੱਲਦੀ ਛੱਡਦੀ, ਉਹ ਛਾਲ ਮਾਰ ਕੇ ਦੌੜ ਗਿਆ। ਸੋ ਗੱਡੀ ਰੋਕੀ ਆ, ਗੱਡੀ ਚੱਲਦੀ ਛੱਡ ਕੇ ਭੱਜ ਗਿਆ। ਹਾਂ ਹਾਂ, ਉਰੇ ਹੀ ਭੱਜਿਆ, ਉੱਧਰ ਹੀ ਭੱਜਿਆ, ਫੜਨਾ ਉਸਨੂੰ। ਸੋ ਗਊ ਰਕਸ਼ਾ ਦਲ ਦੀ ਟੀਮ ਪਟਿਆਲਾ, ਸਾਡੇ ਵਿਕਾਸ ਕੰਬੋਜ ਜੀ। ਔਰ ਜਿਵੇਂ ਤੁਸੀਂ ਦੇਖ ਰਹੇ ਹੋ, ਗੱਡੀ ਗੱਡੀ ਚੱਲਦੀ ਛੱਡ ਕੇ ਭੱਜ ਗਿਆ ਉਹ, ਹੁਣ ਭੱਜ ਗਿਆ ਹੈਗਾ।
ਓਏ ਯਾਰ, ਕਿਸੇ ਦੇ ਵੱਜੇਗਾ ਦਰਵਾਜ਼ਾ।
ਗੱਡੀ ਨੇ ਮਾਰਿਆ।
ये एक कसाई तो पकड़ लिया।
ਕਸਾਈ ਦੀ ਗੱਲ ਨਹੀਂ ਹੈਗੀ, ਪਹਿਲਾਂ ਇਹ ਹਿਊਮਨ ਹੈ, ਇਹਨੂੰ ਹਸਪਤਾਲ ਲੈ ਕੇ ਜਾਓ ਇਹਨੂੰ।
ਹਾਂਜੀ ਹਾਂ, ਉਹ ਤੋਂ ਬਾਅਦ ਪੁਲਿਸ
ਪਾਉ ਇਹਨੂੰ ਪਿੱਛੇ ਕਿਹੜੋ ਡਾਲੇ ਮੈਂ।
ਹਸਪਤਾਲ ਲੈ ਕੇ ਜਾਓ, ਬਾਅਦ ਚ ਇਹਨਾਂ ਦੀ ਬਿਆਨ ਇਸ ਤੋਂ ਬਾਅਦ ਚ ਲੈਣਾ।
ਆਓ ਜੀ, ਉਹ ਤਾਂ ਬਾਅਦ ਚ ਕਾਰਵਾਈ ਆਪੀ ਹੋਈ ਜਾਊਗੀ। ਗਏ ਵਾਲੀ ਤੋਂ ਭਾਈ ਖੜੀ ਆ ਜੀ।